ਹਾਂਜੀ, ਆਪਣਾ ਨਾਮ ਦੱਸੋ।
ਹਾਂ, ਮੇਰਾ ਨਾਮ ਰਾਜਕੁਮਾਰੀ, ਅਰਬਨ ਥ੍ਰੀ ਦੀ ਮੈਂ ਸੀਆਈਟੀ ਯੂਨੀਅਨ ਦੀ ਬਲਾਕ ਪ੍ਰਧਾਨ ਹਾਂ, ਸਟੇਟ ਵਰਕਿੰਗ ਕਮੇਟੀ ਦੀ ਮੈਂਬਰ ਹਾਂ।
ਅੱਜ ਜਿਹੜਾ ਧਰਨਾ ਲਾਇਆ ਕੀ?
ਅੱਜ ਜਿਹੜਾ ਧਰਨਾ ਲਾਇਆ ਉਹ ਸਾਡੇ ਇੱਕ ਦਿਨ ਦਾ ਨਹੀਂ ਹੈ। ਸਾਡੀਆਂ ਵਰਕਰ, ਮੈਂ ਉਹਨਾਂ ਨੂੰ ਜਾਤੀ ਤੌਰ ਤੇ ਨਹੀਂ ਜਾਣਦੀ ਜੀਵਨ ਸ਼ਰਮਾ ਜੀ ਨੂੰ, ਸਹਾਇਕ ਅਕਾਊਂਟੈਂਟ ਹੈ ਵੇਰਕਾ ਬਲਾਕ 'ਚ। ਉਹ ਸਾਰੀਆਂ ਵਰਕਰਾਂ ਦਾ ਜਦੋਂ ਰੋਸ਼ ਪੂਰਾ ਪਾਣੀ ਕਹਿੰਦੇ ਸਿਰ ਤੋਂ ਉੱਪਰ ਟੱਪ ਗਿਆ, ਸਾਰੀਆਂ ਨੇ ਸਾਡੀ ਯੂਨੀਅਨ 'ਚ ਸ਼ਿਕਾਇਤ ਕੀਤੀ। ਸਾਡੀ ਯੂਨੀਅਨ 'ਚ ਕੀ, ਪੀਓ ਸਰ ਕੋਲ ਵੀ ਬਹੁਤ ਚਿੱਠੀਆਂ ਪਈਆਂ। ਪੀਓ ਸਰ ਨੇ ਡਾਇਰੈਕਟਰ ਮੈਡਮ ਨੂੰ ਵੀ ਦਿੱਤੀ ਆ। ਨਾ ਤੇ ਉਹ ਪੀਓ ਸਰ ਦੇ ਆਖੇ 'ਚ ਕਹਿਣਾ ਵੀ ਨਾ ਸੀਡੀਪੀਓ ਨੂੰ ਮੰਨਦਾ, ਨਾ ਸੁਪਰਵਾਈਜ਼ਰ ਨੂੰ ਮੰਨਦਾ। ਉਹਦਾ ਕਾਰਨ ਇਹ ਕਿ ਉਹ ਪਹਿਲਾਂ ਤਾਂ ਮੈਂ ਸਰਕਾਰ ਤੋਂ ਇੱਕ ਪੁੱਛੂੰਗੀ ਵੀ ਜਦੋਂ ਸਰਕਾਰ ਦਾ ਕਾਨੂੰਨ ਹੈ ਵੀ ਸਰਕਾਰੀ ਅਫਸਰ ਦੀ ਤਿੰਨ ਸਾਲ ਚਾਰ ਸਾਲ ਬਾਅਦ ਪੋਸਟਿੰਗ ਹੁੰਦੀ ਰਹਿੰਦੀ, ਜਦਕਿ ਪੀਓ ਸਰ ਵੀ ਹੋ ਕੇ ਆਏ ਆ, ਸਾਡੇ ਪਹਿਲੇ ਪੀਓ ਵੀ ਇਸ ਵੇਲੇ ਅਬੋਹਰ ਫਾਜ਼ਿਲਕਾ 'ਚ ਡਿਊਟੀ ਦੇ ਰਿਹਾ। ਇਹ ਸਹਾਇਕ ਅਕਾਊਂਟੈਂਟ ਕਿਹਦੀ ਸ਼ੈ ਤੇ ਪੱਚੀ ਸਾਲ ਤੋਂ ਇੱਕ ਹੀ ਸੀਟ ਤੇ ਫਿਕਸ ਹੈ ਔਰ ਪੱਚੀ ਸਾਲ ਦਾ ਉਹ ਫਾਇਦਾ ਇਹ ਉਠਾ ਰਿਹਾ ਕਿ ਵਰਕਰ ਨੂੰ ਮਾਂ ਭੈਣ ਦੀ, ਸਾਨੂੰ ਪੀਓ ਸਰ ਐਡੀ ਇੱਜ਼ਤ ਦਿੰਦੇ ਆ, ਸੀਡੀਪੀ ਐਡੀ ਇੱਜ਼ਤ ਦਿੰਦੇ ਆ, ਆਂਗਣਵਾੜੀ ਵਰਕਰ ਜਿਹੜੀਆਂ ਸੋਸ਼ਲ ਵਰਕਰ ਹੈ, ਡੀਸੀ ਸਾਹਿਬ ਨਾਲ ਵੀ ਵਾਹ ਪੈਂਦਾ ਸਾਰਿਆਂ ਨਾਲ, ਐਡੇ ਅਫਸਰ ਐਡੇ ਪੋਲਾਈਟਲੀ ਬੋਲਦੇ। ਇਹ ਇੱਕ ਅਕਾਊਂਟੈਂਟ ਹੋ ਕੇ ਆਪਣੇ ਹੀ ਏਰੀਏ ਦੇ ਆਪਣੇ ਮੁਦਗਲ ਜਿਹੜਾ ਸਰਕਲ ਆ ਉਹਦੀਆਂ ਪੰਜ ਕੁੜੀਆਂ ਦੀ ਤਨਖਾਹ ਨਹੀਂ ਪਾਣੀ। ਆਸ਼ਰਿਤ ਕੇਸ 'ਚ ਕੁੜੀ ਫਾਈਲ ਲੈ ਕੇ ਗਈ ਹੈ ਵਿਡੋ ਕੇਸ 'ਚ, ਪਹਿਲਾਂ ਉਹਦੀ ਫਾਈਲ ਲੈ ਲਈ ਆ, ਫਿਰ ਉਹ ਕਹਿੰਦੀ ਵੀ ਮੇਰੀ ਫਾਈਲ ਪਵਾ ਕੇ ਸੁੱਟਦੀ ਹੈ। ਜਾਤੀ ਸੂਚਕ ਸ਼ਬਦ ਬੋਲੇ ਜਿਹੜਾ ਕਿ ਮੈਂ ਬੋਲਣਾ ਨਹੀਂ ਚਾਹੁੰਦੀ, ਜਿਹਦਾ ਤੁਹਾਨੂੰ ਵੀ ਪਤਾ ਵੀ ਛੇ ਮਹੀਨੇ ਦੀ ਸਜ਼ਾ ਹੈ, ਹੈ ਨਾ। ਉਹਨੇ ਪੂਰੇ ਕਲੀਅਰ ਕੱਟ ਜਾਤੀ ਸੂਚਕ ਸ਼ਬਦ ਬੋਲ ਕੇ ਫਿਰ ਉਹਨੇ ਇਹ ਕਹਿਤਾ ਤੁਹਾਡੀ ਸੀਡੀਓਪੀ ਵੀ ਇਹੀ ਜਾਤ ਦੀ ਆ, ਤੁਹਾਡਾ ਪੀਓ ਵੀ ਇਹੀ ਜਾਤ ਦਾ। ਉਹ ਕਿਸ ਸ਼ੈ ਤੇ ਇੰਨਾ ਕੁਛ ਇੰਨੀ ਸਟੇਟਮੈਂਟ ਦਲੇਰੀ ਨਾਲ ਦੇ ਰਿਹਾ? ਇਹਦਾ ਮੈਂ ਕਹੂੰਗੀ ਵੀ ਸਾਰਿਆਂ ਨੂੰ ਵੀ ਪੈਰਵੀ ਕਰਨੀ ਚਾਹੀਦੀ ਹੈ। ਮੀਡੀਆ 'ਚ ਤੁਸੀਂ ਮੇਰੇ ਵੀਰ ਭੈਣ ਭਰਾ ਹੋ, ਸਾਡੀ ਅੱਜ ਹੱਦ ਤੋਂ ਵੱਧ ਲਿਮਿਟ ਕ੍ਰੋਸ ਹੋ ਗਈ ਹੈ। ਡਾਂਗਾਂ ਚੁੱਕ ਲਈਆਂ, ਚਪੇੜਾਂ ਚੁੱਕ ਲਈਆਂ, ਫਾਈਲਾਂ ਪਵਾ ਕੇ ਸੁੱਟ ਲਈਆਂ। ਅੱਜ ਸਾਡਾ ਜਿਹੜਾ ਸੀ ਉਹ ਰੋਸ਼ ਜਿਹੜਾ ਉਹ ਬਹੁਤ ਹੱਦ ਤੋਂ ਵੱਧ ਹੋ ਗਿਆ। ਅਸੀਂ ਇੱਕੋ ਹੀ ਡਿਮਾਂਡ ਕੀਤੀ ਹੈ ਡਾਇਰੈਕਟਰ ਸਾਹਿਬ ਨੂੰ ਵੀ ਪੀਓ ਦੇ ਮਾਧਿਅਮ ਕਿ ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਇੱਕ ਆਪਣੇ ਘਰ 'ਚ ਬੈਠਾ ਸ਼ੇਰ ਬਣਿਆ ਹੋਇਆ, ਪੱਚੀ ਸਾਲ ਤੋਂ ਇੱਕ ਸੀਟ ਤੇ ਫਿਕਸ ਹੈ। ਇਹਨੂੰ ਪਤਾ ਨਹੀਂ ਇਸ ਸੀਟ ਤੋਂ ਕੀ, ਜਾਂ ਤਾਂ ਕਹਿ ਲਓ ਵੀ ਇਹਨੂੰ ਕੋਈ ਰਿਸ਼ਵਤ ਦੀ ਕਮਾਈ ਆ। ਇਹ ਤਾਂ ਪੰਜਾਬੀ ਭਾਸ਼ਾ 'ਚ ਆਪਾਂ, ਮੈਂ ਟਾਰਗੇਟ ਨਹੀਂ ਕਰ ਰਹੀ ਕਿਉਂਕਿ ਮੇਰਾ ਪਰਸਨਲ, ਮੈਂ ਕਹਿ ਰਹੀ ਹਾਂ ਵੀ ਮੈਂ ਉਹਨੂੰ ਦੇਖਿਆ ਤੱਕ ਵੀ ਨਹੀਂ ਆ, ਪਰ ਮੈਂ ਸੀਆਈਟੀ ਯੂਨੀਅਨ ਆਪਣੀ ਭੈਣਾਂ ਦੀ ਕੰਪਲੇਂਟ ਦੇ ਸਿਰ ਕੇ ਅੱਜ ਲੈ ਕੇ ਆਏ ਹਾਂ। ਜੇ ਤੇ ਇਹਦੀ ਇੱਕੋ ਇੱਕ ਸਾਡਾ ਮੁੱਦਾ ਕਿ ਇਹਨੂੰ ਅੰਮ੍ਰਿਤਸਰ ਜ਼ਿਲ੍ਹੇ ਤੋਂ ਬਾਹਰ ਕੀਤਾ ਜਾਵੇ, ਤੇ ਦੂਜੀ ਗੱਲ ਜੇ ਨਹੀਂ ਇਹਦੀ ਬਦਲੀ ਕੀਤੀ ਜਾਏਗੀ, ਧਰਨਾ ਸਾਡਾ ਰੋਜ਼ ਇੱਦਾਂ ਹੀ ਚੱਲੇਗਾ ਪੀਓ ਆਫਿਸ। ਧੰਨਵਾਦ।
ਹਾਂ ਸਰ, ਆਪਣਾ ਨਾਮ ਦੱਸ ਦਿਓ, ਡੈਜ਼ਿਗਨੇਸ਼ਨ।
ਮੈਂ Jaswant Singh, social worker and R T I activist.
ਜੀ।
ਆਂਗਨਵਾੜੀ ਜਿਹੜੀਆਂ ਭੈਣਾਂ, ਉਹਨਾਂ ਦੇ ਵਿੱਚ ਇੱਕ ਬੀਬੀ ਰੂਪਾ ਮਾਲ ਪਿੰਡ ਹੈ ਜਿਹਦਾ, ਉਹ ਆਸ਼ਰਿਤ ਕੇਸ ਦੇ ਵਿੱਚ ਆਪਣੀ ਨੌਕਰੀ ਵਾਸਤੇ ਉਹਨੇ ਜਿਹੜਾ ਅਪਲਾਈ ਕੀਤਾ ਸੀ, ਉਹ ਆਸ਼ਰਿਤ ਕੇਸ 'ਚ ਨੌਕਰੀ ਚਾਹੁੰਦੀ ਸੀ, ਜਿਹਦੇ ਕੰਸਰਨ ਦੇ ਵਿੱਚ ਮੈਂ ਮਾਣਯੋਗ ਪੀਓ ਸਾਹਿਬ ਨੂੰ ਬੇਨਤੀ ਕੀਤੀ ਡਿਸਟ੍ਰਿਕਟ ਅੰਮ੍ਰਿਤਸਰ ਦੇ, ਤੇ ਉਹਨੂੰ ਪੀਓ ਸਾਹਿਬ ਵੱਲੋਂ ਲੈਟਰ ਇਸ਼ੂ ਕੀਤਾ ਗਿਆ ਜੁਆਇਨਿੰਗ, ਜਿਹਦੇ ਵਿੱਚ ਜਿਹੜਾ ਜੀਵਨ ਕੁਮਾਰ ਸ਼ਰਮਾ, ਜਦੋਂ ਉਹਦੇ ਕੋਲ ਬੀਬੀ ਰੂਪਾ ਆਪਣਾ ਜੁਆਇਨਿੰਗ ਲੈਟਰ ਲੈ ਕੇ ਪਹੁੰਚਦੀ ਆ, ਤੇ ਉਸ ਤੋਂ ਬਾਅਦ ਉਹ ਉਹਨੂੰ ਪੈਸਿਆਂ ਦੀ ਡਿਮਾਂਡ ਵੀ ਕਰਦਾ ਤੇ ਉਹਦੇ ਨਾਲ ਗਲਤ ਹਰਕਤਾਂ ਵੀ ਜਿਹੜੀਆਂ ਉਹਦੇ ਵੱਲੋਂ, ਮਤਲਬ ਜੋ ਬੀਬੀ ਰੂਪਾ ਦਾ ਕਹਿਣਾ। ਪਰ ਬੀਬੀ ਰੂਪਾ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਇੱਜ਼ਤ ਨੂੰ ਬਚਾਉਣ ਵਾਸਤੇ ਤੇ ਨਵੀਂ ਹੈਲਪਰ ਹੋਣ ਕਰਕੇ ਡਿਪਾਰਟਮੈਂਟ 'ਚ ਜੀਵਨ ਸ਼ਰਮਾ ਦਾ ਦਬਦਬਾ ਹੈ ਤੇ ਇਸ ਡਰ ਤੋਂ ਬੀਬੀ ਨੇ ਰੌਲਾ ਨਹੀਂ ਪਾਇਆ। ਮੇਰੇ ਆਫਿਸ ਆ ਕੇ ਮੈਨੂੰ ਇਹ ਗੱਲ ਦੱਸੀ ਹੈ। ਉਸ ਤੋਂ ਬਾਅਦ ਉਹਨੂੰ ਤੇ ਉਹਦੀ ਸੀਡੀਪੀਓ ਨੂੰ ਤੇ ਉਹਦੇ ਪੀਓ ਨੂੰ ਜਾਤੀ ਸੂਚਕ ਸ਼ਬਦਾਂ ਦਾ ਜਿਹੜਾ ਇਸਤੇਮਾਲ ਵੀ ਕੀਤਾ ਗਿਆ। ਉਹਦੇ ਸੰਦਰਭ ਦੇ ਵਿੱਚ ਵੱਖ-ਵੱਖ ਬਲਾਕਾਂ ਤੋਂ ਆਂਗਨਵਾੜੀ ਵਰਕਰਾਂ, ਹੈਲਪਰਾਂ ਤੇ ਹੋਰ ਇੱਕ ਸੰਗਠਨ ਮਜ਼ਦੂਰਾਂ ਦਾ ਸੀਟੂ, ਉਹਨਾਂ ਦਾ ਜੁਆਇੰਟ ਐਕਸ਼ਨ ਜਿਹੜਾ ਅੱਜ ਮਾਣਯੋਗ ਪੀਓ ਸਾਹਿਬ ਡਿਸਟ੍ਰਿਕਟ ਅੰਮ੍ਰਿਤਸਰ ਦੇ ਦਰਵਾਜ਼ੇ ਦੇ ਉੱਪਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵਾਸਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਕਿ ਜੋ ਵੀ ਉਹਦੇ ਖਿਲਾਫ ਜਿਹੜਾ ਜੁਆਇੰਟ ਐਕਸ਼ਨ ਆ, ਉਹ ਮਾਣਯੋਗ ਪੀਓ ਸਾਹਿਬ ਆਪਣੀ ਰਿਪੋਰਟ ਬਣਾ ਕੇ ਕੰਸਰਨ ਡਿਪਾਰਟਮੈਂਟ ਨੂੰ ਭੇਜਣ ਤੇ ਉਹਨੂੰ ਸਸਪੈਂਸ਼ਨ ਜਾਂ ਡਿਸਮਿਸ ਵੀ ਜੇਕਰ ਕੀਤਾ ਜਾ ਸਕਦਾ ਤੇ ਉਹ ਕੀਤਾ ਜਾਵੇ ਕਾਨੂੰਨ ਦੇ ਮੁਤਾਬਕ, ਕਿਉਂਕਿ ਜਿਹੜਾ ਇਸਤਰੀ ਤੇ ਬਾਲ ਵਿਕਾਸ ਵਿਭਾਗ ਆ, ਜੇ ਉਹਦੇ ਅੰਦਰ ਕੰਮ ਕਰਨ ਵਾਲੀਆਂ ਇਸਤਰੀਆਂ ਦੇ ਨਾਲ ਅਜਿਹਾ ਸ਼ੋਸ਼ਣ ਹੁੰਦਾ, ਉਹਨਾਂ ਨੂੰ ਅਜਿਹੀ ਸ਼ਬਦਾਵਲੀ ਵਰਤੀ ਜਾਂਦੀ ਆ, ਉਹਨਾਂ ਕੋਲ ਪੈਸੇ ਦੀ ਮੰਗ ਕੀਤੀ ਜਾਂਦੀ ਆ, ਉਹ ਜੁਆਇਨਿੰਗ ਲੈਣ ਜਾਣ ਤੇ ਉਹਨਾਂ ਨੂੰ ਕੋਈ ਉਹਨਾਂ ਦੇ ਨਾਲ ਗਲਤ ਹਰਕਤ ਕਰੇ, ਉਹਨਾਂ ਕੋਲ ਨੰਬਰ ਮੰਗੇ ਤੇ ਉਹਨਾਂ ਨੂੰ ਕਵੇ ਕਿ ਮੇਰੇ ਕੋਲ ਹਾਜ਼ਰੀ ਲਾਇਆ ਕਰ ਜੇ ਤੇਰੇ ਕੋਲ ਪੈਸੇ ਨਹੀਂ ਆ। ਜੇ ਅਜਿਹੀ ਘਟਨਾ ਇਸਤਰੀ ਬਾਲ ਵਿਕਾਸ ਵਿਭਾਗ ਦੇ ਅੰਦਰ ਵਾਪਰ ਰਹੀ ਆ ਤੇ ਕੀ ਅੰਮ੍ਰਿਤਸਰ ਦੀਆਂ ਔਰਤਾਂ ਔਰ ਬੱਚੇ ਇਹ ਸੋਚ ਸਕਦੇ ਆ ਕਿ ਇਹ ਲੜਾਈ ਜਿਹੜੀ ਆ ਇਸਤਰੀਆਂ ਦੀ ਜਾਂ ਬੱਚਿਆਂ ਦੀ, ਇਹ ਬੀਬੀਆਂ ਜਿਹੜੀਆਂ ਨਿਯੁਕਤ ਕੀਤੀਆਂ ਗਈਆਂ ਸਰਕਾਰ ਵੱਲੋਂ, ਇਹ ਉਹਨਾਂ ਦੀ ਲੜਾਈ ਲੜ ਸਕਣਗੀਆਂ? ਇਹ ਤੇ ਆਪਣੀ ਲੜਾਈ ਨਹੀਂ ਲੜ ਸਕ ਰਹੀਆਂ, ਇਹਨਾਂ ਦਾ ਆਪਣੇ ਡਿਪਾਰਟਮੈਂਟ 'ਚ ਆਪੇ ਹੀ ਸ਼ੋਸ਼ਣ ਹੋ ਰਿਹਾ। ਸੋ ਮੇਰੀ ਮਾਣਯੋਗ ਪੀਓ ਸਾਹਿਬ ਅੱਗੇ ਤੇ ਜਿਹੜੇ ਵੀ ਇਹਨਾਂ ਦੇ ਵਿਭਾਗ ਦੇ ਮੰਤਰੀ ਨੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਅੱਜ ਜਿਹੜੀ ਆਵਾਜ਼ ਅਸੀਂ ਇੱਥੇ ਬੁਲੰਦ ਕੀਤੀ ਆ, ਇਹਦੇ ਤੇ ਤੁਰੰਤ ਐਕਸ਼ਨ ਕਰਕੇ ਜਿਹੜਾ ਜੀਵਨ ਸ਼ਰਮਾ ਅਸਿਸਟੈਂਟ ਇਹਨਾਂ ਦਾ ਕਲਰਕ ਆ, ਉਹਨੂੰ ਤੁਰੰਤ ਪ੍ਰਭਾਵ ਹੇਠ ਜੋ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਆ ਕਰ ਦਿੱਤੀ ਜਾਵੇ। ਨਹੀਂ ਤੇ ਜਿਹੜਾ ਅਜਿਹਾ ਪ੍ਰੋਗਰਾਮ ਅਗਲਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਕੋਈ ਰਸਤਾ ਨਹੀਂ ਬਲੌਕ ਕੀਤਾ ਗਿਆ, ਇਹ ਸ਼ਾਂਤੀਪੂਰਵਕ ਆ। ਨਹੀਂ ਤੇ ਇਹਨਾਂ ਬੀਬੀਆਂ ਨੂੰ, ਇਹਨਾਂ ਭੈਣਾਂ ਨੂੰ ਅਜਿਹਾ ਮਜਬੂਰ ਹੋ ਕੇ ਕੋਈ ਰਸਤਾ, ਕੋਈ ਪੁਲ ਜਾਮ ਨਾ ਕਰਨਾ ਪਵੇ। ਧੰਨਵਾਦ।
ਮੈਂ ਸਿਮਰਜੀਤ ਕੌਰ, ਅਰਬਨ ਟੂ the worker ਹੈਗੀ ਆ। ਮੇਰੇ ਸਿਸਟਰ ਹੈਗੇ ਵੇਰਕੇ ਬਲਾਕ ਦੇ। ਮੈਂ ਉਹ ਬਿਮਾਰ ਸੀਗੇ, ਮੈਂ ਉਹਨਾਂ ਦੀ ਮੈਡੀਕਲ ਲੀਵ ਲੈ ਕੇ ਗਈ ਸੀਗੀ ਤੇ ਜਦੋਂ ਮੈਂ ਲੈ ਕੇ ਗਈ ਤੇ ਉਹ ਅੱਗੇ ਕਹਿੰਦਾ ਕਿ ਕੀ ਕਰਨ ਆਏ ਹੋ, ਦੱਸੋ ਕੀ ਗੱਲ ਆ? ਮੈਂ ਕਿਹਾ ਵੀ ਅ, ਮੈਂ ਆਪਣੀ ਸਿਸਟਰ ਦੀ ਨਾ ਮੈਡੀਕਲ ਲੀਵ ਲੈ ਕੇ ਆਈ ਆ। ਤੇ ਕਹਿੰਦੇ ਆਪਣੀ ਸੁਪਰਵਾਈਜ਼ਰ ਨਾਲ ਗੱਲ ਕਰਿਆ ਕਰੋ, ਮੂੰਹ ਚੁੱਕ ਕੇ ਤੇ ਦਫ਼ਤਰ ਆ ਜਾਂਦੀਆਂ ਮੈਡੀਕਲ ਲੀਵ ਦੇਣ। ਉੱਥੇ ਅ, ਜੀਵਨ ਨੇ, ਜਗਜੀਵਨ ਕੀ ਨਾਮ ਉਹਦਾ, ਮੈਂ ਤਾਂ ਮੈਂ ਥੋੜ੍ਹਾ ਹੀ ਜਾਣਦੀ ਨਾ ਉਹਨੂੰ। ਤੇ ਮੈਂ ਕਿਹਾ ਵੀ ਦੇਖੋ, ਮੈਡੀਕਲ ਲੀਵ ਸਾਡਾ ਹੱਕ ਬਣਦਾ ਹੈ ਤੇ ਮੈਂ ਮੈਡੀਕਲ ਲੀਵ ਉਹਨਾਂ ਦੀ ਬਣਵਾ ਕੇ ਲੈ ਕੇ ਆਈ ਹਾਂ। ਤੇ ਕਹਿੰਦਾ ਇਹ ਝੂਠ ਹੈਗਾ ਵਾ, ਫਿਰ ਤੁਹਾਡੀ ਮੈਡੀਕਲ ਲੀਵ ਨਹੀਂ ਬਣਦੀ। ਮੈਂ ਕਿਹਾ ਤੁਸੀਂ ਇੰਝ ਕਰੋ, ਦੱਸ ਦਿਓ ਜੇ ਤੇ ਮੈਡੀਕਲ ਲੀਵ ਨਹੀਂ ਬਣਦੀ, ਤੁਹਾਡੇ ਕੋਲ ਕੋਈ ਮਹਿਕਮੇ ਨੇ ਕੋਈ ਲੈਟਰ ਕੱਢੀ ਹੈ ਤੇ ਦੇ ਦਿਓ। ਮੈਂ ਕਿਹਾ ਮੇਰੇ ਕੋਲ ਤੇ ਹੈਗੀ ਮੈਡੀਕਲ ਲੀਵ ਦਾ।
ਤੇ ਇਸ ਤਰ੍ਹਾਂ ਬਹਿਸਣ ਲੱਗ ਪਿਆ। ਕਹਿੰਦਾ ਸੁਪਰਵਾਈਜ਼ਰ ਨਾਲ ਗੱਲ ਕਰੋ। ਮੈਂ ਕਿਹਾ ਉਹਨਾਂ ਨਾਲ ਕੀ ਕਰਨੀ ਸੀ? ਕਹਿੰਦਾ ਉਹਨਾਂ ਨਾਲ ਹੇਠਾਂ ਹੀ ਲੈਣ ਦੇਣ ਕਰ ਲੈਣਾ ਸੀ, ਮੈਡੀਕਲ ਲੀਵ ਬਣਾਉਣ ਦੀ ਕੀ ਲੋੜ ਸੀਗੀ? ਤੇ ਉਸ ਤੋਂ ਮੈਂ ਤਿੰਨ ਚਾਰ ਵਾਰੀ ਮੈਨੇ ਇਹਨੇ ਫੇਰੇ ਮਰਵਾਏ। ਫਿਰ ਇੱਕ ਦਿਨ ਮੈਂ ਹਾਰ ਕੇ ਆ ਗਈ। ਮੈਂ ਕਿਹਾ ਭਾਜੀ, ਤੁਸੀਂ ਚਾਹੁੰਦੇ ਕੀ ਹੋ? ਮੈਂ ਇੰਨੀ ਗਰਮੀ, ਸਤੰਬਰ ਦਾ ਮਹੀਨਾ ਸੀ, ਮੈਂ ਕਿਹਾ ਮੈਂ ਆਪ ਠੀਕ ਨਹੀਂ ਰਹਿੰਦੀ, ਮੈਂ ਮੈਡੀਕਲ ਲੀਵ ਉਹਦੀ ਲੈ ਕੇ ਆਉਂਦੀ ਆ ਤੇ ਸਾਡਾ ਡਿਪ- ਜਿਹਦੇ ਮਤਲਬ ਜਿਹੜੇ ਬਲਾਕ 'ਚ ਮੈਂ ਕੰਮ ਕਰਦੀ ਨਾ, ਉਹ ਸਾਨੂੰ ਇੰਦਾ ਪਰੇਸ਼ਾਨ ਨਹੀਂ ਕਰਦੇ, ਤੇ ਤੁਹਾਡੀ ਮੈਡਮ ਕਿਹੜੇ ਹੈਗੇ? ਕਹਿੰਦਾ ਮੀਨਾ ਮੈਡਮ। ਮੈਂ ਕਿਹਾ ਫਿਰ ਮੈਂ ਮੀਨਾ ਮੈਡਮ ਨਾਲ ਗੱਲ ਕਰ ਲੈਂਦੀ ਆ ਕਿ ਤੁਸੀਂ ਮੈਡੀਕਲ ਲੀਵ ਕਿਉਂ ਨਹੀਂ ਲੈਂਦੇ? ਤੇ ਕਹਿੰਦਾ ਕਿ ਕਰ ਲਓ, ਮੈਂ ਉਹਨਾਂ ਦੀ ਵੀ ਨਹੀਂ ਮੰਨਦਾ। ਮੈਂ ਫਿਰ ਤੁਸੀਂ ਮੰਨਦੇ ਕਿਹਦੇ ਜੇ? ਤੁਸੀਂ ਵਰਕਰ ਦੀ ਭੈਣ ਆ ਰਹੀ ਆ, ਤੁਸੀਂ ਉਹਦੀ ਨਹੀਂ ਮੰਨਦੇ, ਸੀਡੀਪੀਓ ਦੀ ਨਹੀਂ ਮੰਨਦੇ, ਤੇ ਮੰਨਦੇ ਕਿਹਦੇ? ਫਿਰ ਮੀਨਾ ਮੈਡਮ ਨਾਲ ਗੱਲ ਕਰਵਾਈ। ਮੈਂ ਕਿਹਾ ਮੈਡਮ, ਤੁਹਾਡਾ ਕੋਈ ਕਲਰਕ ਹੈ, ਮੇਰੀ ਮੈਡੀਕਲ ਲੀਵ ਮੇਰੀ ਸਿਸਟਰ ਦੀ ਨਹੀਂ ਲੈਣ ਦਿਆ। ਤੇ ਮੈਡਮ ਨੇ ਜੇ ਗੱਲ ਕੀਤੀ ਤੇ ਮੈਡਮ ਨਾਲ ਵੀ ਬਦਤਮੀਜ਼ੀ ਨਾਲ ਬੋਲਿਆ ਅੱਗੋਂ। ਫਿਰ ਮੈਂ ਸੋਚਿਆ, ਮੈਂ ਕਿਹਾ ਜੇ ਇਹ ਮੈਡਮ ਨਾਲ ਬੋਲ ਰਹੇ, ਸੀਡੀਪੀ ਮੈਡਮ ਨਾਲ, ਤੇ ਫਿਰ ਅਸੀਂ ਕੀ ਚੀਜ਼ ਹੈਗੇ ਆ? ਤੇ ਫਿਰ ਨਾ ਮੈਂ ਕਿਹਾ ਵੀ ਭਾਈ, ਮੈਨੂੰ ਦੱਸੋ, ਲਿਖ ਕੇ ਦੇ ਦਿਓ ਤੁਸੀਂ ਮੈਡੀਕਲ ਲੀਵ ਨਹੀਂ ਲੈਣੀ। ਤੇ ਲਿਖ ਕੇ ਤੋਂ ਵੜ ਕੇ ਤੇ ਅੱਗੋਂ ਨੇ ਸੋਟਾ ਕੱਢਿਆ, ਡਾਂਗ। ਦਰਵਾਜ਼ੇ ਦੇ ਪਿਛਲੇ ਬੰਨੇ ਦਫ਼ਤਰ 'ਚ ਸੋਟਾ ਰੱਖਿਆ ਸੀ, ਡਾਂਗ ਲਾ ਕੇ ਮੇਰੇ ਸਿਰ 'ਚ ਮਾਰਨ ਲੱਗਾ ਨਾ ਜਦੋਂ, ਤੇ ਮੇਰੀ ਫਾਈਲ ਨਾਲ ਹੀ ਚੁੱਕ ਕੇ ਠਾਹ ਮਾਰੀ। ਤੇ ਫਿਰ ਮੈਂ ਕਿਹਾ ਜੇ ਡਾਂਗ ਦੀ ਗੱਲ ਕਰਦਾ ਤੇ ਫਿਰ ਮੈਂ ਵੀ ਉਹਨੂੰ ਅੱਗੋਂ ਧੱਕੇ ਮਾਰੇ। ਮੈਂ ਕਿਹਾ ਤੂੰ
ਤੁਸੀਂ ਇਸ ਸੰਬੰਧ 'ਚ ਕੋਈ ਥਾਣੇ ਕੰਪਲੇਂਟ ਦਿੱਤੀ, ਪੁਲਿਸ ਨੂੰ ਦਿੱਤੀ ਕੋਈ?
ਨਹੀਂ, ਉਹ ਮੈਂ ਆਪਣੀਆਂ ਮੁਲਾ- ਜਿਹੜੀਆਂ ਯੂਨੀਅਨ ਦੇ ਪ੍ਰਧਾਨਾਂ ਨਾ, ਉਹਨਾਂ ਨਾਲ ਗੱਲ ਕੀਤੀ ਨਾ, ਫਿਰ ਉਹ ਸਾਰੀਆਂ ਇਕੱਠੀਆਂ ਹੋਈਆਂ ਤੇ ਉਹਨਾਂ ਨੇ ਸਿਰਫ ਬੀਓ ਸਰ ਕੋਲ ਲੈਟਰ ਲੈ ਕੇ ਆਏ ਸੀਗੇ। ਸਰ ਕੋ ਆਏ ਤੇ ਸਰ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਸਗੋਂ ਤੁਹਾਨੂੰ ਇੱਕ ਸੌ ਇਕਿਆਸੀ ਨੰਬਰ ਤੇ ਫੋਨ ਕਰਦੇ, ਇਹਦੇ ਦਫ਼ਤਰ ਅੱਗੇ ਤੁਹਾਨੂੰ ਧਰਨਾ ਲਾਉਣਾ ਚਾਹੀਦਾ ਸੀ। ਮੈਂ ਕਿਹਾ ਅਸੀਂ ਅੱਜ ਤੱਕ ਵੇਖਿਆ ਹੀ ਨਹੀਂ ਇਸ ਤਰ੍ਹਾਂ ਦਾ ਬੰਦਾ। ਸਾਡੇ ਡਿਪਾਰਟਮੈਂਟ ਦੀਆਂ ਸਾਡੀਆਂ ਸੁਪਰਵਾਈਜ਼ਰ ਹੈਗੀਆਂ, ਸਾਡੇ ਨਾਲ ਅੱਜ ਤੱਕ ਕਿਸੇ ਨੇ ਬਦਤਮੀਜ਼ੀ ਨਹੀਂ ਕੀਤੀ।
ਪਰ ਕੀ ਜੇ ਲੱਗਦਾ ਇਹ ਤੁਹਾਡੇ ਨਾਲ ਇਸ ਤਰ੍ਹਾਂ ਕਰਦਾ, ਡਿਪਾਰਟਮੈਂਟ ਦੇ ਲੋਕਾਂ ਨੇ ਕਰਦਾ, ਤੇ ਆਮ ਲੋਕਾਂ ਨਾਲ ਕਿੱਦਾਂ ਗੱਲ ਕਰਦਾ ਹੋਇਆ ਇਹ?
ਸਤਾਰਾਂ ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ। ਆਮ ਲੋਕਾਂ ਨਾਲ ਵੀ ਕਰਦਾ ਹੈ, ਕਹਿੰਦੇ ਸਾਰਿਆਂ ਨੂੰ ਭੱਜ ਕੇ ਕਹਿੰਦੇ ਪੈਂਦਾ ਵਾ।
ਹੂੰ
ਅਸਲ ਉਹ ਚਾਹੁੰਦਾ ਵਾ ਕਿ ਹੇਠਾਂ ਹੇਠਾਂ ਕੰਮ ਨਿਬੜੇ, ਉੱਥੇ ਸ- ਹੋ ਸਕਦਾ ਪੈਸੇ ਦਾ ਲੈਣ ਦੇਣ ਕਹਿੰਦਾ ਹੋਊਗਾ। ਸਾਨੂੰ ਹੁਣ ਇਹ ਭਾਸ਼ਾ ਸਮਝ ਨਹੀਂ ਆਉਂਦੀ, ਅਸੀਂ ਅੱਜ ਤੱਕ ਨਹੀਂ ਕੀਤਾ।
ਇਹ ਕਿਹਦੀ ਸ਼ੈ ਹੈ? ਇਹਦੀ ਸ਼ੈ ਕਿਹਦੀ ਹੈ ਇਸ ਬੰਦੇ ਨੂੰ?
ਸ਼ਾਇਦ ਤੇ ਹੁਣ ਵੇਖੋ ਉਹਨੂੰ ਉਹਨੂੰ ਪੁੱਛਣਾ ਪੈਣਾ, ਉਹ ਤੇ ਉਹਨੂੰ ਪੁੱਛੋਗੇ ਨਾ ਕਿ ਉਹ ਹੁਣ ਅਹ, ਉਹਨੂੰ ਕਿਹਦੀ ਸ਼ਹਿ ਜਿਹੜਾ ਇੰਨਾ
ਹੂੰ
ਕੀ ਚਾਹੁੰਦੇ ਹੋ ਤੁਸੀਂ?
ਬੋਲਦਾ, ਉਹਨੂੰ ਕਿਹੜੀ ਪਾਵਰ ਆ ਗਈ ਆ।
ਤੁਸੀਂ ਕੀ ਚਾਹੁੰਦੇ ਹੋ?
ਕੀ ਮੰਗ ਕਰਦੇ ਹੁਣ?
ਅਸੀਂ ਮੰਗ ਇਹ ਕਰਦੇ ਹਾਂ ਕਿ ਵੇਖੋ ਉਹ ਆਪਣੀ ਘਰ ਆਪਣੀਆਂ ਮਾਵਾਂ ਭੈਣਾਂ ਨਾਲ ਇਸ ਤਰ੍ਹਾਂ ਗੱਲ ਕਰਦਾ ਹੈ। ਜੇ ਉਹ ਕਰਦਾ ਹੈ ਤੇ ਫਿਰ ਠੀਕ, ਅਸੀਂ ਵੀ ਸਹਿਣ ਕਰ ਲਾਂਗੇ। ਫਿਰ ਅਸੀਂ ਆਪਣੇ ਬੰਦੇ ਲਿਆਉਂਦੇ ਆ ਤੇ ਸਾ- ਉਹ ਜਿਹੜੀ ਲੈਂਗੁਏਜ ਉਹ ਬੋਲਦਾ, ਸਾਡੇ ਬੰਦੇ ਵੀ ਬੋਲਣਗੇ।
ਠੀਕ ਹੈ ਜੀ।
ਦਲਜੀਤ ਕੌਰ ਮੂਦਲ।
ਤਾਂ ਕਿਹੜੇ ਮਹਿਕਮੇ ਲੱਗੇ ਜੇ?
ਅਸੀਂ ਬਾਲ ਵਿਕਾਸ ਪ੍ਰੋਜੈਕਟ ਅਫਸਰ।
ਤੇ ਇਹ ਕੀ ਮੁਸ਼ਕਲ ਕੀ ਤੁਹਾਨੂੰ ਅੱਜ ਆ ਰਹੀ ਹੈ?
ਮੁਸ਼ਕਲ ਇਹ ਆ ਰਹੀ ਹੈ ਕਿ ਜਿਹੜਾ ਜਗਜੀਵਨ ਸਿੰਘ ਆ ਕਲਰਕ, ਉਹ ਸਾਨੂੰ ਮਤਲਬ ਸਹੀ ਤਰ੍ਹਾਂ ਡੀਲ ਨਹੀਂ ਕਰਦਾ।
ਹੂੰ ਹੂੰ
ਉਹ ਇਸ ਤਰ੍ਹਾਂ ਕਰਦਾ ਕਿ ਜਿਸ ਤਰ੍ਹਾਂ ਆਇਆ ਆ ਫਲੈਕਸੀ ਫੰਡ, ਉਹਨੇ ਸਾਨੂੰ ਮਤਲਬ ਪੰਜ ਜਿਹੜੀਆਂ ਮ- ਹੈਗੀਆਂ ਮੁਦਲ ਦੀਆਂ ਵਰਕਰਾਂ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਵੇਰਕੇ ਬਲਾਕ 'ਚ ਪਾਤਾ ਆ ਉਹਨੇ। ਮਤਲਬ ਉਹ ਸਾਡਾ ਸਾਡੀ ਯੂਨੀਅਨ ਅਲੱਗ ਆ, ਉਹਦੇ ਕਰਕੇ ਸਾਡੇ ਨਾਲ ਬਦਤਮੀਜੀ ਨਾਲ ਬੋਲਦਾ ਆ ਤੇ ਸਾਨੂੰ ਮਤਲਬ ਇਹ ਕਰਦਾ ਉੱਪਰ ਜਾਣ ਕੇ ਸਾਨੂੰ ਜਾਣ ਬੁੱਝ ਕੇ ਸਾਡੇ ਖਿਲਾਫ ਬੋਲਦਾ ਆ ਵੀ ਇਹ
ਕਹਿੰਦਾ
ਇਹ ਕਦੋਂ ਦਾ ਇਹ ਹਰਾਸਮੈਂਟ ਕਰ ਰਿਹਾ ਤੁਹਾਨੂੰ ਇਹ?
ਸਹੀ ਨਹੀਂ ਆ। ਕਾਫੀ ਟਾਈਮ ਹੋ ਗਿਆ ਆ। ਕਈ ਵਾਰ ਇਹ ਮਤਲਬ ਰਾਸ਼ਨ ਵੀ ਜਿਸ ਤਰ੍ਹਾਂ ਭੇਜਦਾ ਆ ਤੇ ਉਹ ਇਹ ਨੌ ਦਸ ਵਜੇ ਭੇਜਦਾ ਆ। ਫਿਰ ਜੇ ਮਤਲਬ ਉਹ ਘੱਟ ਵੀ ਹੁੰਦਾ ਆ, ਫਿਰ ਅਸੀਂ ਉਹ ਕਹਿੰਦੇ ਆ ਤੇ ਕਹਿੰਦਾ ਤੁਹਾਡਾ ਹੀ ਰਾਸ਼ਨ ਘੱਟ ਹੁੰਦਾ ਆ। ਇਹ ਗੱਲ ਹੈ ਇਹਨਾਂ ਦੀ।
ਸਿਰਫ ਤੁਹਾਡੇ ਨਾਲ ਹੀ ਹੈ ਜਾਂ ਹੋਰਨਾਂ ਨਾਲ ਵੀ?
ਬਾਕੀ ਉਹਨਾਂ ਨਾਲ ਸਹਿਮਤ ਆ ਕੁੜੀਆਂ ਤੇ ਅਸੀਂ ਸਹਿਮਤ ਨਹੀਂ ਹੈਗੇ। ਜੋ ਉਹ ਚਾਹੁੰਦਾ ਉਹ ਅਸੀਂ ਨਹੀਂ ਕਰ ਸਕਦੇ। ਉਹ ਪੈਸੇ ਚਾਹੁੰਦਾ ਆ ਤੇ ਜਦੋਂ ਵੀ ਮਤਲਬ ਕੋਈ ਪੈਸਾ ਵੀ ਦਿੰਦੇ ਆ ਉਹਨੂੰ, ਉਸ ਇੰਨੇ ਤਨਖਾਹ ਨਾਲ ਨਹੀਂ ਉਹ ਰੱਜ ਸਕਦਾ ਤੇ ਕੀ ਸਾਡੇ ਸੌ ਪੰਜਾਹ ਨਾਲ ਰੱਜ ਸਕਦਾ ਉਹ?
ਤੇ ਇਸ ਸੰਬੰਧ ਤੁਸੀਂ ਆਪਣੇ ਅਫਸਰਾਂ ਨਾਲ ਗੱਲ ਕੀਤੀ ਹੈ?
ਹਾਂਜੀ ਹਾਂਜੀ ਹੋਈ ਸਾਡੇ ਉਹ ਸੀਡੀਪੀਓ ਮੈਡਮ ਮੀਨਾ ਦੇਵੀ ਨਾਲ ਹੋਈ ਆ।
ਕੀ ਇਹਨਾਂ
ਕੀ ਕਹਿੰਦੇ ਹੋ?
ਉਹ ਉਹਨਾਂ ਨੇ ਕੀ- ਕੀਤੀ ਸੀ ਗੱਲ, ਪਰ ਉਹਨਾਂ ਨਾਲ ਵੀ ਬੜਾ ਬ- ਬਦਤਮੀਜ਼ੀ ਨਾਲ ਬੋਲਿਆ ਸਾਡੇ ਸਾਹਮਣੇ ਹੀ। ਆਹ ਕਹਿੰਦੇ ਕਿ ਇਹ ਤੇ ਸ- ਇਹ ਮੈਡਮ ਨਹੀਂ ਲੱਗਦੇ, ਸੀਡੀਪੀਓ ਮੈਡਮ ਨਹੀਂ ਆ।
ਕਿਉਂ ਇਸ ਤਰ੍ਹਾਂ ਕਿਉਂ ਬੋਲਦਾ?
ਪਤਾ ਨਹੀਂ ਕੀ ਹੁਣ ਪ- ਉਹ ਤੇ ਉਹਨਾਂ ਪਤਾ ਹੋਊਗਾ।
ਕਿਹਦੀ ਸ਼ੈ ਨੂੰ ਕੋਈ ਪੋਲੀਟੀਕਲ ਸ਼ੈ ਆ, ਕਿਹਦੀ ਸ਼ੈ ਨਾਲ ਇਹ ਕਰਦੇ ਆ ਇਹ?
ਪਤਾ ਨਹੀਂ ਜੀ ਇਹ ਕਿਹਦੇ ਨਾਲ ਕਰਦਾ, ਪਰ ਸਾਨੂੰ ਪਤਾ ਨਹੀਂ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਆ ਕਿ ਇਹਦੀ ਇੱਥੋਂ ਬਦਲੀ ਕੀਤੀ ਜਾਵੇ। ਬਾਰਾਂ ਤੇਰਾਂ ਸਾਲ ਹੋ ਗਏ ਇਹਨੂੰ ਇੱਥੇ ਬੈਠਿਆਂ ਹੀ, ਪੱਚੀ ਸਾਲ ਹੋ ਗਏ, ਪੱਚੀ ਸਾਲ ਹੋ ਗਏ ਆ ਇਹੋ ਕ- ਇੱਥੇ ਬੈਠਿਆਂ ਹੀ।
ਤੇ ਜੇਕਰ ਬਦਲੀ ਨਾ ਹੋਈ ਫਿਰ ਕੀ ਤੁਹਾਡਾ ਰਣ- ਰਣਨੀਤੀ ਅਗਲੀ ਹੋਊਗੀ?
ਉਹ ਚ- ਕੋਈ ਉਹ ਧਰਨਾ ਅਸੀਂ ਦੇਵਾਂਗੇ।
ਹੂੰ ਕੰਮ ਕਾਰ ਬੰਦ ਰੱਖੋਗੇ ਚਿਰ?
ਹਾਂਜੀ, ਫਲੈਕਸੀ ਫੰਡ ਆਇਆ ਵੇਰਕੇ ਬਲਾਕ ਚ ਸਭ ਪਾਤਾ ਆ। ਸਾਡੇ ਮੁਦਲ ਦੀਆਂ ਉੱਪਰ ਵਾਲੀਆਂ ਜਿਹੜਾ ਕੋਡ ਉਹਨਾਂ ਨੂੰ ਪਾਤਾ, ਜਿਹੜੇ ਥੱਲੇ ਵਾਲੀਆਂ ਉਹ ਵੀ ਸਿਰਫ ਪੰਜ ਮੁਦਲ ਵਾਲੀਆਂ ਛੱਡਤੀਆਂ ਹੁੰਦਾ ਆ। ਅਸੀਂ ਵੀ ਤੇ ਮੁਲਾਜ਼ਮ ਆ ਸਰਕਾਰ ਦੇ।
ਤੁਹਾਡੇ ਕੋਲ ਪੈਸੇ ਮੰਗ ਕੀਤੀ ਉਹਨੇ?
ਨਹੀਂ, ਇਹ ਅਜੇ ਨਹੀਂ, ਇਹ ਵਾਲੇ ਪੈਸੇ ਨਹੀਂ ਇਹਨੇ ਮੰਗੇ। ਵੈਸੇ ਪਹਿਲਾਂ ਮਤਲਬ ਜਿਹੜੀਆਂ ਦਿੰਦੀਆਂ ਉਹਨਾਂ ਨਾਲ ਸਹਿਮਤ ਆਏ।
जो हमसे टकराएगा चूर चूर हो जाएगा, जो हमसे टकराएगा ਚੂਰ ਚੂਰ ਹੋ ਜਾਏਗਾ। ਅਸੀਂ ਕੀ ਚਾਹੁੰਦੇ ਆ? ਜੀਵਨ ਦੀ ਬਦਲੀ। ਅਸੀਂ ਕੀ ਚਾਹੁੰਦੇ ਆ? ਜੀਵਨ ਦੀ ਬਦਲੀ। ਅਸੀਂ ਕੀ ਚਾਹੁੰਦੇ ਆ? ਜੀਵਨ ਦੀ ਬਦਲੀ। ਭੈਣਾਂ ਦਾ ਏਕਾ ਜਿੰਦਾਬਾਦ। ਸੀਆਈਟੀਯੂ ਯੂਨੀਅਨ ਜਿੰਦਾਬਾਦ। ਜੋ हमसे टकराएगा ਚੂਰ ਚੂਰ ਹੋ ਜਾਏਗਾ, जो हमसे टकराएगा ਚੂਰ ਚੂਰ ਹੋ ਜਾਏਗਾ। ਭੈਣਾਂ ਕੀ ਚਾਹੁੰਦੀਆਂ? ਜੀਵਨ ਦੀ ਬਦਲੀ। ਭੈਣਾਂ ਕੀ ਚਾਹੁੰਦੀਆਂ? ਜੀਵਨ ਦੀ ਬਦਲੀ। जो हमसे टकराएगा चूर चूर हो जाएगा। हम भारत की नारी हैं, हम भारत की नारी हैं, फूल नहीं चिंगारी है। जो हमसे टकराएगा ਚੂਰ ਚੂਰ ਹੋ ਜਾਏਗਾ। ਜੀਵਨ ਕੁਮਾਰ ਜੀਵਨ ਦੀ ਬਦਲੀ। ਅਸੀਂ ਕੀ ਚਾਹੁੰਦੇ ਆ? ਜੀਵਨ ਦੀ ਬਦਲੀ। ਅਸੀਂ ਕੀ ਚਾਹੁੰਦੇ ਆ? ਜੀਵਨ ਦੀ ਬਦਲੀ।
ਮੇਰਾ ਨਾਮ ਮਨਜਿੰਦਰ ਸਿੰਘ ਆ, ਮੈਂ ਇੱਥੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਅਹੁਦੇ 'ਤੇ ਤੈਨਾਤ ਹਾਂ ਔਰ ਮੇਰੇ ਨੋਟਿਸ 'ਚ ਆਇਆ ਵੀ ਸਾਡੇ ਵੇਰਕਾ ਬਲੋਕ ਦੇ ਵਿੱਚ ਜਿਹੜਾ ਸੀਨੀਅਰ ਸਹਾਇਕ ਆ ਜਗਜੀਵਨ ਕੁਮਾਰ, ਉਹਨੇ ਮਨੇ ਸਾਡੇ ਆਂਗਣਵਾੜੀ ਵਰਕਰਾਂ ਨਾਲ ਬਦਤਮੀਜ਼ੀ ਕੀਤੀ ਆ ਔਰ ਕਈ ਮਨੇ ਗਲਤ ਅਲਫ ਅਲਫਾਜ਼ ਯੂਜ਼ ਯੂਜ਼ ਕੀਤੇ ਆ। ਇਹਦੇ ਬਾਰੇ ਪਹਿਲਾਂ ਵੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਵੀ ਇਹ ਦਫ਼ਤਰੀ ਕੰਮ 'ਚ ਵੀ ਮਨੇ ਦਖਲਅੰਦਾਜ਼ੀ ਕਰਦਾ ਵਾ ਔਰ ਜਿਹੜਾ ਵੀ ਉੱਥੇ ਜਾਂਦਾ ਵਾ ਉਹਦੇ ਨਾਲ ਬਦਤਮੀਜ਼ੀ ਵੀ ਕਰਦਾ। ਉਹਦੇ ਇਹਦੇ ਸੰਬੰਧ ਵਿੱਚ ਮੈਂ ਡਾਇਰੈਕਟਰੇਟ ਵੀ ਲਿਖ ਕੇ ਭੇਜਿਆ ਵਾ, ਮੇਰੀ ਉੱਥੇ ਟੈਲੀਫੋਨਿਕਲੀ ਵੀ ਗੱਲ ਹੋਈ ਹੈ ਐਸਟੈਬਲਿਸ਼ਮੈਂਟ 'ਚ ਅਤੇ ਅੱਜ ਵੀ ਮੇਰੀ ਸਵੇਰੇ ਲੜਕੀਆਂ ਮੇਰੇ ਕੋਲ ਆਈਆਂ ਸੀ, ਉਹਨਾਂ ਨੇ ਦੁਬਾਰਾ ਦੱਸਿਆ ਵੀ ਰੀਸੈਂਟਲੀ ਕੋਈ ਇੰਸੀਡੈਂਟ ਹੋਇਆ, ਉਹ ਵੀ ਮੈਂ ਡਾਇਰੈਕਟਰੇਟ ਦੇ ਨੋਟਿਸ 'ਚ ਲਿਆਤਾ ਵਾ। ਹੁਣ ਡਾਇਰੈਕਟਰ ਮੈਡਮ ਥੋੜ੍ਹਾ ਜਿਹਾ ਬਿਜ਼ੀ ਸੀ, ਉਹਨਾਂ ਨਾਲ ਗੱਲ ਨਹੀਂ ਹੋ ਪਾਈ ਅਤੇ ਜਦੋਂ ਉਹ ਫਰੀ ਹੁੰਦੇ ਉਹਨਾਂ ਨਾਲ ਮੈਂ ਦੁਬਾਰਾ ਇੱਕ ਵਾਰੀ ਗੱਲ ਕਰ।
ਕਿੰਨੇ ਚਿਰ ਤੋਂ ਇਸੇ ਪੋਸਟ ਤੇ ਹੈ ਜੀ ਉਹ?
ਇਹ ਮੇਰੇ ਨੋਟਿਸ 'ਚ ਆਇਆ ਵੀ ਇਹ ਇੱਥੇ ਪੱਚੀ ਤੀਹ ਸਾਲ ਤੋਂ ਇੱਥੇ ਤੈਨਾਤ ਆ, ਕਲਰਕ ਤੋਂ ਲੈ ਕੇ ਸੀਨੀਅਰ ਸਹਾਇਕ ਤੱਕ ਇਹ ਇੱਥੇ ਹੀ ਤੈਨਾਤ ਆ, ਵੇਰਕਾ ਬਲਾਕ 'ਚ ਹੀ ਆ। ਔਰ
ਜ਼ਿਆਦਾਤਰ ਕਿੰਨੀ ਦੇਰ ਤਾਈਂ ਬਦਲੀਆਂ ਹੋ ਜਾਂਦੀਆਂ ਨੇ ਵੈਸੇ?
ਦੇਖੋ ਜੀ, ਸਰਕਾਰ ਦੀ ਪਾਲਿਸੀ ਦੇ ਮੁਤਾਬਕ ਤਾਂ ਤਿੰਨ ਸਾਲ ਤੋਂ ਵੱਧ ਦਾ ਸਮਾਂ ਇੱਕ ਸਟੇਸ਼ਨ ਤੋਂ ਬਾਅਦ ਬਦਲੀ ਹੋ ਜਾਂਦੀ ਹੈ।
ਪਰ ਕਿਸ ਤਰ੍ਹਾਂ ਦੇ ਦਿਓ, ਇੰਨੀਆਂ ਸਰਕਾਰਾਂ ਲੰਘਾ ਚੁੱਕਿਆ ਹੈ ਤੇ ਕਿਉਂ ਨਹੀਂ ਇਹ ਬਦਲਦਾ ਹੁੰਦਾ ਜੀ?
ਇਹਦੇ ਬਾਰੇ ਮੈਂ ਮੇਰੇ ਵੱਲੋਂ ਕੁਛ ਕਹਿਣਾ ਮੁਨਾਸਿਬ ਨਹੀਂ ਹੈ, ਕਿਉਂਕਿ ਇਹ ਪਾਲਿਸੀ ਮੈਟਰ ਆ ਸਰਕਾਰ ਦੇ ਪੱਧਰ 'ਤੇ ਜੋ ਵੀ ਬਦਲੀਆਂ ਦਾ।
ਪਰ ਭੈਣਾਂ ਨੇ ਜਿਵੇਂ ਦੱਸਿਆ ਵੀ ਬਹੁਤ ਮਿਸ ਬਿਹੇਵ ਕਰਦਾ ਬਹੁਤ।
ਹਾਂਜੀ, ਉਹ ਅਸੀਂ ਡਾਇਰੈਕਟਰੇਟ ਦੇ ਨੋਟਿਸ ਲਿਆਤਾ ਵਾ, ਕਿਉਂਕਿ ਜਦੋਂ ਵੀ ਮੇਰੇ ਨੋਟਿਸ 'ਚ ਆਇਆ ਉਹ ਅਸੀਂ ਇਮੀਡੀਏਟਲੀ ਇਸ਼ੂ।
ਕਹਿੰਦੇ ਬੀਬੀਆਂ ਨੂੰ ਡੰਗੇ ਡੰਡਿਆਂ ਨਾਲ ਵਿਖਾਉਂਦਾ ਉਹਨਾਂ ਨੂੰ।
ਹਾਂ, ਇਹ ਵੀ ਮੇਰੇ ਨੋਟਿਸ 'ਚ ਆਇਆ। ਮੈਂ ਤਾਂ ਇੱਥੋਂ ਤੱਕ ਲੜਕੀਆਂ ਨੂੰ ਮਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਦੇ, ਔਰ ਲੜਕੀਆਂ ਕਹਿੰਦੀਆਂ ਵੀ ਅਸੀਂ ਸੋਚਿਆ ਵੀ ਚਲੋ ਸਾਡੇ ਨਾਲ ਮਨੇ ਸਾਡੇ ਸਟਾਫ ਦਾ ਹੀ ਹਿੱਸਾ ਵਾ, ਵੀ ਅਸੀਂ ਆਪਣੇ ਪੱਧਰ 'ਤੇ ਇਹਨਾਂ ਨਾਲ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਹੁਣ ਮਾਮਲਾ ਕਾਫੀ ਐਗਰਾਵੇਟ ਹੋ ਗਿਆ ਵਾ। ਔਰ ਮੈਨੂੰ ਅਸੀਂ ਮੈਂ ਤਿੰਨ ਤਰੀਕ ਨੂੰ ਡਾਇਰੈਕਟਰ ਚਿੱਠੀ ਲਿਖੀ ਸੀ, ਉਹਦੇ 'ਚ ਮੈਂ ਇਹਦੇ ਸਾਰਾ ਜੋ ਵੀ ਸ਼ਿਕਾਇਤਾਂ ਮੈਨੂੰ ਪ੍ਰਾਪਤ ਹੋਈਆਂ ਸੀਗੀਆਂ ਸੀ ਡੀ ਪੀ ਓ ਵੱਲੋਂ ਜਾਂ ਹੋਰ ਕਿਸੇ ਸੰਸਥਾ ਵੱਲੋਂ, ਪ੍ਰਾਈਵੇਟ ਸੰਸਥਾ ਤੋਂ ਵੀ ਇਹਦੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਸੀਗੀਆਂ ਔਰ ਵਰਕਰਾਂ ਤੋਂ ਵੀ ਜਿਹੜੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਸੀ, ਮੈਂ ਲਿਖ ਕੇ ਡਾਇਰੈਕਟਰੇਟ ਭੇਜ ਦਿੱਤੇ।
ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਔਰ ਮਨੇ ਅਸੀਂ ਫਿਰ ਅੱਜ ਮੇਰੀ ਗੱਲ ਹੋਈ ਸੀਗੀ ਡਾਇਰੈਕਟਰੇਟ, ਇਹਦੇ 'ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਇਹਦਾ ਮਾਮਲਾ ਹੱਲ ਕੀਤਾ ਜਾ ਸਕੇ।
ਕੋ ਸੁਰੱਖਿਆ, ਅਸੀਂ ਕਾਹਦੀ ਸੁਰੱਖਿਆ ਕਰਦੇ ਆ? ਅਸੀਂ ਤੇ ਡੰਡਾ ਪਰੇਡ ਕਰਦੇ ਆ। ਸਾਡੇ ਦਫ਼ਤਰ ਖੁੱਲੇ ਆ, ਅਸੀਂ ਆਪਣਾ ਦੁੱਖ ਸੁੱਖ, ਆਪਣੀਆਂ ਰਿਪੋਰਟਾਂ ਆਪ ਇੱਥੇ ਹੀ ਦੇਣੀਆਂ ਨੇ। ਭੈਣਾਂ ਨੂੰ ਰਿਪੋਰਟਾਂ ਦੇਣ ਆਈਆਂ ਨੂੰ, ਤਨਖਾਹ ਬਾਰੇ ਪੁੱਛਣ ਆਈਆਂ ਨੂੰ ਭੱਦ ਸ਼ਬਦਾਵਲੀ ਬੋਲੀ ਜਾਵੇ, ਉਹ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਹੁਣ ਉਹਦਾ ਆ ਗਿਆ ਦੂਜਾ ਚਾਂਸ, ਰਹਿ ਗਿਆ ਇੱਕੋ। ਸਾਡੀ ਰਿਕੁਐਸਟ ਆ, ਪੀਓ ਸਰ ਆ ਕੇ ਸਾਡਾ ਮੰਗ ਪੱਤਰ ਜਿਹੜਾ ਉਹ ਲੈਣ ਤੇ ਇਸ ਕਲਰਕ ਦੀ ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਡਾਇਰੈਕਟੋਰੇਟ ਜਾ ਕੇ ਇਹਦਾ ਕੁਝ ਨਹੀਂ ਹੋ ਰਿਹਾ ਤੇ ਸਾਨੂੰ ਡਾਇਰੈਕਟੋਰੇਟ ਵੀ ਜਾ ਕੇ ਧਰਨਾ ਲਾਉਣ ਦੀ ਜਾਂਚ ਆ। ਉੱਥੇ ਦਿਨ ਰਾਤ ਦੇ ਧਰਨੇ ਸਾਡੇ ਅੱਗੇ ਵੀ ਲੱਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੈਣ ਜੀ ਦੀ ਗੱਲ ਬਿਲਕੁਲ ਸੱਚ ਆ। ਉੱਥੇ ਉਹਨਾਂ ਇਹ ਦਫ਼ਤਰ ਵਾਲਿਆਂ ਕੋਲ ਕਲੀਅਰ ਕੀਤਾ ਵੀ ਜਿਹੜੀ ਇਹ ਡੰਡੇ ਵਾਲੀ ਗੱਲ ਆ, ਜਦੋਂ ਉਦੋਂ ਲੜਾਈ ਹੋਈ, ਕਿਸੇ ਦੇ ਸਿਰ 'ਚ ਕਾਗਜ਼ ਮਾਰੇ, ਇਹ ਸੱਚੀ ਇੱਥੇ ਡੰਡਾ ਆ। ਇਹਨਾਂ ਦੇ ਸਟਾਫ ਨੇ ਉੱਠ ਕੇ ਗਵਾਹੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।